bikram majithiya ਦੇ ਵੱਲੋਂ sanjay singh ਦੇ ਖਿਲਾਫ ਕੀਤੇ ਗਏ ਮਾਨਹਾਨੀ ਕੇਸ ਦੇ ਵਿੱਚ ਅੱਜ amritsar ਕੋਰਟ ਦੇ ਵਿੱਚ ਸੁਣਵਾਈ ਹੋਈ ਹੈ। ਇਸ ਕੇਸ ਦੇ ਵਿੱਚ ਅਗਲੀ ਤਰੀਕ 24 ਅਕਤੂਬਰ 2024 ਪਈ ਹੈ। sanjay singh ਅਤੇ bikram majithiya ਦੋਨਾਂ ਨੂੰ ਇਸ ਤਰੀਕ ਤੇ ਪੇਸ਼ ਹੋਣਾ ਪਵੇਗਾ। bikram majithiya ਨੇ ਕਿਹਾ ਕਿ ਜੱਗੂ ਭਗਵਾਨਪੁਰੀਆ, ਲੋਰੈਂਸ ਬਿਸ਼ਨੋਈ, ਰਿੰਦਾ ਅਤੇ ਲੰਡਾ ਗੈਂਗਸਟਰਾਂ ਦੀ ਮਦਦ ਦੇ ਨਾਲ ਆਮ ਆਦਮੀ ਪਾਰਟੀ ਆਪਣੇ ਸਰਪੰਚ ਬਣਾ ਰਹੀ ਹੈ ਤੇ ਜੇਲ੍ਹਾਂ ਦੇ ਵਿੱਚੋਂ ਫੋਨ ਕਰਕੇ ਲੋਕਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ।
ਮੈਂ ਅੱਜ ਬੜੀ ਸਪਸ਼ਟ ਐਂਡ ਕਲੀਅਰ ਐਲੀਗੇਸ਼ਨ ਨਾ ਸਮਝਿਓ, ਇਹ ਮੈਂ ਕਲੀਅਰਲੀ ਕਹਿ ਰਿਹਾ ਤੁਹਾਨੂੰ ਕਿ ਇਸ ਪੰਚਾਇਤੀ ਚੋਣਾਂ 'ਚ Punjab ਦੇ 13,500 ਪਿੰਡਾਂ 'ਚ ਰਹਿਣ ਵਾਲੇ ਲੋਕਾਂ ਨੂੰ ਲੋਕਤੰਤਰ ਦੀ ਜਿਹੜੀ ਬੇਸਿਕ ਪ੍ਰਕਿਰਿਆ ਹੈ ਵੋਟਾਂ ਪਾਉਣ ਦੀ, ਉਹਦੇ ਤੋਂ ਵਾਂਝੇ ਵੀ ਰੱਖਿਆ ਜਾ ਰਿਹਾ ਔਰ ਕਰੋੜਾਂ ਰੁਪਏ ਦੀ ਕਮਾਈ ਕੀਤੀ ਜਾ ਰਹੀ ਹੈ। ਸਰਪੰਚੀਆਂ ਨੂੰ, ਪੰਚੀਆਂ ਨੂੰ ਵੇਚਿਆ ਜਾ ਰਿਹਾ। ਔਰ ਹਰ ਬਲਾਕ ਦੀ ਮੈਂ ਅੱਜ ਕਹਿ ਰਿਹਾ, ਇਹ ਕਹਿੰਦੇ ਨਾ ਕੱਟੜ ਇਮਾਨਦਾਰ, ਇਹਨਾਂ ਤੋਂ ਕੱਟੜ ਬੇਈਮਾਨ ਲੋਕ ਕੋਈ ਨਹੀਂ। ਮਜੀਠਾ ਬਲਾਕ ਔਰ ਤਰਸਿੱਕਾ ਬਲਾਕ ਜੇ ਮੈਂ ਕਹਿ ਦਿਆਂ, ਅਮਨਦੀਪ ਤੇ ਗੁਰਪ੍ਰਤਾਪ ਦੀ ਹੋ ਜੇ ਔਰ ਹਲਫੀਆ ਬਿਆਨ ਲੋਕ ਦੇਣ ਨੂੰ ਤਿਆਰ ਹੋਣਗੇ ਜੇ ਸਰਕਾਰ ਉਹਨਾਂ ਨੂੰ ਡਰਾਵੇ ਧਮਕਾਵੇ ਨਾ। ਲੱਖਾਂ ਰੁਪਈਆ ਲੈ ਕੇ ਰਿਜ਼ਰਵ, ਡੀ ਰਿਜ਼ਰਵ, ਰਿਜ਼ਰਵੇਸ਼ਨ ਦੇ ਉੱਤੇ ਖੇਡ ਔਰ ਕਾਗਜ਼ ਦੀ ਪ੍ਰਕਿਰਿਆ ਨੂੰ ਕਾਗਜ਼ ਉਡਾਉਣ ਤੱਕ ਦੇ ਇਹ ਚੱਕਰ 'ਚ ਲੱਖਾਂ ਰੁਪਏ ਦਾ ਲੈਣ ਦੇਣ ਹੋ ਰਿਹਾ। ਔਰ ਸਾਰੇ Punjab ਦੀ ਜੇ ਮੈਂ ਗੱਲ ਕਰਾਂ ਤੇ ਇਹ 9 ਦੀ ਵੋਟ ਹੈ। ਇਹ ਲੋਕਤੰਤਰ ਦਾ ਕੋਝਾ ਮਜ਼ਾਕ ਉਡਾਇਆ ਗਿਆ, ਇਹ ਡਿਕਟੇਟਰਸ਼ਿਪ ਹੈ ਔਰ ਪੈਸੇ ਦਾ ਜ਼ੋਰ ਤੇ ਇਹ ਇਲੈਕਸ਼ਨ ਹੋ ਰਹੀ ਹੈ ਔਰ ਪੈਸਾ ਹੀ ਚੱਲਿਆ ਔਰ ਰੱਜ ਕੇ ਇਹਦੇ 'ਚ ਲੁੱਟ ਖਸੁੱਟ ਲੋਕਾਂ ਦੀ ਕੀਤੀ ਗਈ ਹੈ। ਔਰ ਜੋ ਮਾਰ ਕਟਾਈ ਹੋਈ ਹੈ, ਕਈ ਬਲਾਕ ਤਾਂ ਇਹੋ ਜਿਹੇ ਨੇ ਜਿੱਥੇ ਮੇਰੇ ਕੋਲ ਖਬਰ ਆਈ ਹੈ ਕਿ ਕਾਗਜ਼ ਹੀ ਮੈਨੂੰ ਲੱਗਦਾ 10% ਆਪੋਜੀਸ਼ਨ ਨੇ ਦਾਖਲ ਕੀਤੇ, ਬਾਕੀ ਨੇ ਕੀਤੇ ਨਹੀਂ।